ਤੇ ਤੁਸੀਂ ਇਲਾਜ ਕਰਾਓ ਕਿਤੇ, ਠੀਕ ਹੈ।
ਬਹਿ ਜਾਓ ਭਾਜੀ, ਮੈਂ ਚਾਹ ਬਣਾਉਣੀ ਆ, ਪੀ ਕੇ ਜਾਇਓ।
ਨਹੀਂ ਨਹੀਂ, ਮੈਨੂੰ ਜਲਦੀ ਬੈਂਕ ਤੇ ਕੰਮ ਜਾਣਾ, ਠੀਕ ਹੈ।
ਕੋਈ ਨਹੀਂ, ਆਪਾਂ ਸਵੇਰੇ ਜਾਵਾਂਗੇ, ਜਦੋਂ ਤੂੰ ਠੀਕ ਹੋ ਜਾਏਂਗੀ ਆਪਾਂ ਸੋਵਾਂਗੇ ਫੇਰ ਇਕੱਠੇ।
ਮੈਂ ਤੇ ਮੁੰਡੇ ਤੁਹਾਡੇ ਨੂੰ ਬਥੇਰਾ ਸਮਝਾਇਆ ਸੀ ਵੀ ਛੁਟਕਾਰਾ ਕਰ ਲੈ ਆਪਣਾ, ਤੇ ਉਹਨੇ ਗੱਲ ਕੀਤੀ ਵਿਚੋਲੇ ਸਾਹਮਣੇ ਕੋਈ?
ਮੈਂ ਤਾਂ ਬਸ ਇਹੋ ਵੇਖਣ ਆਈ ਸੀ ਕਿ ਤੁਸੀਂ ਚੰਗੀ ਤਰ੍ਹਾਂ ਸੁੱਤੇ ਜੇ ਕਿ ਨਹੀਂ।
ਠੀਕ ਆ, ਠੀਕ ਆ।
ਰੋਟੀ ਪਾਣੀ ਬਣਾ ਦੇਣਗੇ।
ਇਹ ਨਹੀਂ ਮੈਨੂੰ ਪਤਾ ਕਿੰਨੇ ਕਿੰਨੇ ਜਾਣਾ, ਪਰ ਇੰਨੀ ਗੱਲ ਮੈਂ ਤੈਨੂੰ ਕਹਿੰਦੀ ਆ ਵੀ ਫੋਨ ਕਰਕੇ ਦੱਸ ਦੇ।
ਪਰ ਹੁਣ ਇਹਨੂੰ ਬੰਦ ਹੀ ਰੱਖਦਾ ਮੈਂ ਤਾਂ।
ਬੰਦ ਹੀ ਰੱਖਣਾ ਮੈਨੂੰ ਇੱਕ ਦਿਨ, ਤੇ ਜਿੰਦਰ ਆਏਗਾ ਤੇ ਆਪੇ ਉਹੀ ਖੋਲੇਗਾ। ਤੇ ਭੈਣ ਜੀ ਤੁਸੀਂ ਉਹਦੇ ਵੀ ਲੁਕਾ ਰੱਖਿਆ ਹੋਣਾ, ਤਾਂ ਹੀ ਉਹ ਘਰ ਬੈਠੀ ਆ, ਜਿੱਦਾਂ ਸਾਡੇ ਨਾਲ ਲੁਕਾ ਰੱਖਿਆ ਤੁਸੀਂ।
ਮੰਮੀ ਬਸ ਕਰੋ, ਅਗਲੇ ਦੀ ਕੋਈ ਮਜਬੂਰੀ ਵੀ ਸਮਝੀ ਦੀ ਆ। ਸੰਦੀਪ ਤੂੰ ਦੱਸ ਯਾਰ, ਜਿਹੜਾ ਤੈਨੂੰ ਪਿਛਲੇ ਜਨਮ ਤੋਂ ਚੇਤਾ ਆਉਂਦਾ ਆ, ਤੈਨੂੰ ਕੋਈ ਨਾਂ ਨੂੰ ਪਤਾ ਬੰਦਿਆਂ ਦੇ ਜਾਂ ਕੋਈ ਪਿੰਡ ਦਾ ਨਾਂ ਪਤਾ ਹੋਏ? ਦੱਸ ਯਾਰ, ਦੱਸ ਯਾਰ,
ਦੱਸ ਹੁਣ ਕਰੇਗੀ ਇਹ ਤਾਂ ਹੈ ਹੋਰ ਕੱਲਾ ਤੈਨੂੰ ਮੈਂ
ਤੈਨੂੰ ਮੈਂ ਕਿਹਾ ਵੀ ਸੀ, ਪਰ ਤੂੰ ਹਟਦੀ ਨਹੀਂ ਸੀ। ਕਰੇਂਗੀ ਸ਼ੈਤਾਨੀਆਂ? ਇੱਕ ਲਾਵਾਂ ਤੇਰੇ ਕੰਨਾਂ।
ਅੱਛਾ ਤੈਨੂੰ ਹੈ ਹਟਣਾ ਨਹੀਂ ਨਾ ਤੂੰ, ਦਿਮਾਗ ਖਰਾਬ ਕੀਤਾ ਇਹਨੇ।
ਕੀ ਹੋਇਆ?
ਮੈਨੂੰ ਨਾ ਬਸ ਤਾਇਆ ਤੇ ਤਾਈ ਜੀ ਦੀਆਂ ਸ਼ਕਲਾਂ ਹੀ ਯਾਦ ਆ, ਕਿਸੇ ਦਾ ਨਾਮ ਨਹੀਂ ਯਾਦ ਹੈਗਾ ਤੇ ਨਾ ਹੀ ਪਿੰਡ ਦਾ ਨਾਂ ਯਾਦ ਆ। ਹਾਂ, ਪਰ ਇੰਨਾ ਪਤਾ ਕਿ ਮੇਰਾ ਨਾਂ ਪ੍ਰਭ ਹੀ।
ਚਲੋ ਇੰਨਾ ਤੇ ਪਤਾ ਲੱਗਾ ਨਾ ਕਿ ਇਹਦਾ ਨਾਮ ਪਿਛਲੇ ਜਨਮ ਵਿੱਚ ਪ੍ਰਭ ਸੀ ਤੇ ਇਹਨੂੰ ਕਿਸੇ ਤਾਏ ਤਾਏ ਦੀ ਯਾਦ ਆਉਂਦੀ ਆ। ਬਾਕੀ ਹੋ ਸਕਦਾ ਹੌਲੀ ਹੌਲੀ ਪਿੰਡ ਦਾ ਵੀ ਨਾਂ ਚੇਤਾ ਆ ਜੇ।
ਨਹੀਂ ਤੂੰ ਕਿੱਥੋਂ ਲੱਭਦਾ ਫਿਰੇਂਗਾ ਇਹਦਾ ਪਿਛਲਾ ਪਰਿਵਾਰ? ਮੈਂ ਇੱਥੇ ਗੱਲ ਖਤਮ ਕਰਨ ਆਈ ਆ, ਤੂੰ ਗਾਂਹ ਗਾਂਹ ਵਧੀ ਜਾਣਾ ਆ। ਹੋਰ ਕੁੜੀਆਂ ਮਰ ਗਈਆਂ ਦਸ ਦੁਨੀਆ ਤੇ, ਹੋਰ ਨਾ ਤੈਨੂੰ ਲੱਭਣਗੀਆਂ।
ਮੰਮੀ ਜੀ ਵੇਖੋ, ਮੇਰਾ ਵਿੱਚ ਬੋਲਣਾ ਬਣਦਾ ਤੇ ਨਹੀਂ ਆ, ਪਰ ਤਜਿੰਦਰ ਆਪਣੀ ਲਾਈਫ ਖਰਾਬ ਕਰਨ ਡਿਆ ਵਾ। ਉਹ ਨਾਲੇ ਕੰਮਕਾਰ ਕਰੂਗਾ ਕਿ ਉਹਦਾ ਪਿਛਲਾ ਪਰਿਵਾਰ ਲੱਭਦਾ ਫਿਰੂਗਾ? ਨਾਲੇ ਕੀ ਪਤਾ ਪਿਛਲਾ ਪਰਿਵਾਰ ਕਿੱਥੇ ਆ, ਇੰਡੀਆ ਵਾ ਕਿ ਕਿਤੇ ਬਾਹਰ ਦੇ ਮੁਲਕ ਆ। ਇਹਨੂੰ ਸਮਝ ਨਾਲ ਕੰਮ ਲੈਣਾ ਚਾਹੀਦਾ।
ਇਹੋ ਤੇ ਮੈਂ ਇਹਨੂੰ ਸਮਝਾਉਣ ਡਈ ਆ, ਇਹ ਤੇ ਮੁੰਡਾ ਸਮਝਦਾ ਹੀ ਮੇਰੀ ਗੱਲ ਨੂੰ। ਚੱਲ ਆ ਅਸੀਂ ਚੱਲੀਏ, ਚੱਲ ਵੀ ਉੱਠ, ਅਸੀਂ ਚੱਲੀਏ। ਵੇ ਉੱਠਦਾ ਨਹੀਂ ਹੁਣ, ਵੇ ਉੱਠ ਜਾ ਹੁਣ।
ਮੰਮੀ, ਤੁਸੀਂ ਕਿਉਂ ਇੰਨਾ ਗੁੱਸਾ ਕਰਨ ਡੇ ਜੇ? ਭਾਜੀ, ਤੁਸੀਂ ਬੈਠੋ ਇੱਥੇ ਇੱਕ ਮਿੰਟ, ਤੁਸੀਂ ਮੰਮੀ ਮੇਰੇ ਨਾਲ ਆਓ ਇੱਧਰ।
ਨਹੀਂ, ਹੁਣ ਤੂੰ ਮੈਨੂੰ ਇੱਥੇ ਕੱਲ੍ਹ ਹੀ ਬੁਲਾਇਆ ਆ, ਕਿਹੜੀ ਗੱਲ ਕਰਨੀ ਆ?
ਮੰਮੀ, ਤੁਸੀਂ ਇੱਕ ਗੱਲ ਸੋਚ ਕੇ ਵੇਖੋ ਹਾਂ, ਪਿਓ ਉਹਨਾਂ ਦਾ ਅੱਗੇ ਸਿਰ ਤੇ ਨਹੀਂ ਆ, ਵੱਡੀ ਭੈਣ ਉਹਦੀ ਪਹਿਲੋਂ ਘਰ ਬੈਠੀ ਆ, ਤੇ ਜੇ ਅਸੀਂ ਉਹਨਾਂ ਨੂੰ ਸੰਦੀਪ ਨੂੰ ਵੀ ਤੰਗ ਕਰੀ ਜਾਵਾਂਗੇ ਤੇ ਉਹਦੀ ਮਾਂ ਤੇ ਕੀ ਬੀਤੂਗੀ? ਇਨਸਾਨੀਅਤ ਵੀ ਕੋਈ ਚੀਜ਼ ਹੁੰਦੀ ਆ।
ਮੈਂ ਤੇ ਇਹੋ ਹੀ ਕਹਿਣ ਡਈ ਆ ਨਾ ਵੀ ਵਿਆਹ ਤੋਂ ਪਹਿਲੇ ਸਾਨੂੰ ਦੱਸ ਦਿੰਦੇ, ਜੇ ਸਾਡੀ ਮਰਜ਼ੀ ਹੁੰਦੀ ਅਸੀਂ ਕਰਦੇ, ਮਰਜ਼ੀ ਹੁੰਦੀ ਅਸੀਂ ਨਾ ਕਰਦੇ।
ਮੰਮੀ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਜਿਹੜਾ ਪਿਛਲੇ ਜਨਮ ਦਾ ਚੇਤਾ ਆਉਂਦਾ ਆ ਨਾ, ਇਹ ਕੋਈ ਬਿਮਾਰੀ ਨਹੀਂ ਆ, ਇਹ ਤੇ ਕਿਸੇ ਨੂੰ ਵੀ ਆ ਸਕਦਾ ਆ। ਬਾਕੀ ਰਹੀ ਗੱਲ ਉਹਦੇ ਪਿਛਲੇ ਜਨਮ ਦੀ, ਹੌਲੀ ਹੌਲੀ ਸਾਰਾ ਕੁਝ ਪਤਾ ਕਰ ਲਾਂਗੇ। ਕੋਈ ਏਡੀ ਵੱਡੀ ਗੱਲ ਨਹੀਂ ਹੈਗੀ ਟੈਨਸ਼ਨ ਲੈਣ ਵਾਲੀ। ਤੇ ਨਾਲੇ ਜੇ ਰਿਸ਼ਤਾ ਤੋੜ ਵੀ ਦੇਵਾਂਗੇ ਤੇ ਕੱਲ ਨੂੰ ਅਸੀਂ ਸੌਖੇ ਰਵਾਂਗੇ? ਅਸੀਂ ਕਿੱਥੋਂ ਲਾਉਣੇ ਫੇਰ ਇੰਨੇ ਪੈਸੇ?
ਫਿਰ ਤੂੰ ਦੱਸ, ਤੂੰ ਕੀ ਚਾਹੁੰਦਾ ਆ?
ਮੈਂ ਤਾਂ ਮੰਮੀ ਇਹੋ ਚਾਹੁੰਦਾ ਕਿ ਅਸੀਂ ਚੱਲੀਏ ਆਪਣੇ ਘਰ, ਹੌਲੀ ਹੌਲੀ ਸਾਰਾ ਭੇਤ ਖੁੱਲ ਜੂਗਾ। ਜੇ ਉਹਨੂੰ ਇੰਨਾ ਚੇਤਾ ਆਇਆ ਕਿ ਮੈਨੂੰ ਤਾਇਆ ਤਾਈ ਦਿਖਦੇ ਆ, ਆਪਣਾ ਨਾਮ ਚੇਤਾ ਆ, ਤੇ ਕੱਲ ਨੂੰ ਪਿੰਡ ਦਾ ਨਾਮ ਵੀ ਤੇ ਚੇਤਾ ਆਊਗਾ ਨਾ। ਤੇ ਇੱਕ ਵਾਰੀ ਮਿਲਾ ਲਿਆਵਾਂਗੇ ਜਾ ਕੇ, ਇੱਕ ਵਾਰੀ ਉਹ ਮਿਲ ਲਊਗੀ, ਉਹਦੇ ਪੁਰਾਣੇ ਮਾਂ ਪਿਓ ਵੀ ਉਹਨੂੰ ਮਿਲ ਲੈਣਗੇ ਤੇ ਸਾਰਾ ਕੁਝ ਠੀਕ ਹੋ ਜਾਣਾ ਆ। ਅਸੀਂ ਤੇ ਐਵੇਂ ਇਹਨੂੰ ਹਊਆ ਬਣਾਈ ਜਾਣ ਡੇ ਆ। ਮੰਮੀ, ਜਿੱਦਾਂ ਮਰਜ਼ੀ ਆ, ਸਾਨੂੰ ਇਨਸਾਨੀਅਤ ਦੇ ਨਾਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਆ। ਵਿਚਾਰੀਆਂ ਤਿੰਨੇ ਮਾਵਾਂ ਧੀਆਂ ਹੈਗੀਆਂ ਵਾ, ਉਹ ਤੋਂ ਅਸੀਂ ਉਹਨਾਂ ਨੂੰ ਦੁਖੀ ਕਰੀ ਜਾਣ ਡੇ ਆ।
ਚੱਲ ਠੀਕ ਆ, ਜੇ ਤੂੰ ਇਹੀ ਚਾਹੁੰਦਾ ਹੈ ਨਾ ਤੇ ਮੈਂ ਇਸ ਗੱਲ ਨਾਲ ਵੀ ਸਹਿਮਤ ਆ, ਪਰ ਕੱਲ ਨੂੰ ਕੋਈ ਸਾਡਾ ਨੁਕਸਾਨ ਨਾ ਕਰ ਦੇ, ਮੈਨੂੰ ਇਹੋ ਹੀ ਡਰ ਆ, ਹੋਰ ਮੈਨੂੰ ਉਹਦਾ ਕੋਈ ਨਹੀਂ ਡਰ। ਹੋਰ ਮੈਨੂੰ ਸੰਦੀਪ ਕਿਹੜੀ ਮਾੜੀ ਲੱਗਦੀ ਆ, ਵਿਆਹ ਕੇ ਖੜੀ ਆ।
ਨਹੀਂ ਕਰਦੀ ਨੁਕਸਾਨ, ਖਿਆਲ ਰੱਖਾਂਗੇ। ਜੇ ਕੱਲ ਨੂੰ ਸਾਡੇ ਕਿਸੇ ਆਪਣੇ ਜੀ ਨੂੰ ਇਦਾਂ ਪਿਛਲੇ ਜਨਮ ਦਾ ਚੇਤਾ ਆਉਂਦਾ ਤੇ ਅਸੀਂ ਉਹਨੂੰ ਘਰੋਂ ਕੱਢ ਦਿੰਦੇ? ਉਹਨੂੰ ਵੀ ਤਾਂ ਰੱਖਦੇ ਹੀ ਨਾ। ਉਹ ਵੀ ਹੁਣ ਸਾਡੇ ਘਰ ਦਾ ਜੀ ਆ, ਸਾਡੀ ਫੈਮਿਲੀ ਮੈਂਬਰ ਆ, ਤੇ ਸਾਡਾ ਫਰਜ਼ ਬਣਦਾ ਨਾ ਉਹਦਾ ਖਿਆਲ ਰੱਖਣਾ। ਚਲੋ।
ਚੱਲ ਠੀਕ ਆ।
ਆ ਲਓ ਪਾਣੀ।
ਉਹ ਟਿੰਕੂ ਕਿੱਥੇ ਆ? ਟਿੰਕੂ ਨਹੀਂ ਦਿਖਦਾ।
ਵੇਲੀ ਰਹਿੰਦਾ ਹੈ ਕਿ।
ਹਵੇਲੀ ਕਿੰਨਾ ਕੁ ਕੰਮ ਆ, ਉਥੇ ਡੰਗਰਾਂ ਦੁਆਲੇ ਰਹਿੰਦਾ ਸਾਰੀ ਦਿਹਾੜੀ।
ਕੰਮ ਤੇ ਭਾਵੇਂ ਨਹੀਂ ਹੁੰਦਾ ਇੰਨਾ, ਪਰ ਜਿੱਦਾਂ ਦੀ ਤੁਸੀਂ ਉਹਦੀ ਬਾਂਹ 'ਤੇ ਸੱਟ ਲਾਈ ਹੈ ਨਾ, ਉਸ ਨਾਲ ਤੁਹਾਡੇ ਕੋਲ ਡਰਦਾ ਘਰ ਨਹੀਂ ਗਾ ਆਉਂਦਾ। ਮੈਂ ਤਾਂ ਰੋਟੀ ਵੀ ਉਹਨੂੰ ਉੱਥੇ ਫੜਾ ਕੇ ਆਉਣੀ ਆ।
ਉਹ ਸੱਟ ਕਿਹੜੀ ਪਹਿਲੀ ਵਾਰੀ ਲੱਗੀ ਉਹਦੇ, ਬਥੇਰੀ ਵਾਰੀ ਅੱਗੇ ਸੇਵਾ ਹੋਈ ਉਹਦੀ।
ਇਹ ਮੈਨੂੰ ਨਹੀਂ ਪਤਾ, ਪਰ ਹੁਣ ਨਾ ਸਹਿਮ ਬੜਾ ਗਿਆ ਜੀ ਉਹ।
ਮੈਨੂੰ ਤਾਂ ਗੱਲ ਹੋਰ ਲੱਗਦੀ ਆ, ਮੈਂ ਕਹਿੰਦਾ ਕਿਸੇ ਨੇ ਕੰਨ ਨਹੀਂ ਭਰਤੇ ਉਹਦੇ, ਘਰ ਨਾ ਜਾਇਆ ਕਰ।
ਹੋ ਸਕਦਾ ਆ। ਮੈਂ ਕਿਹੜੀ ਵੇਲੀ ਉਹਦੇ ਲਾਗੇ ਬੈਠੀ ਰਹਿੰਦੀ ਆ, ਮੈਂ ਤੇ ਘਰ ਹੀ ਰਹਿੰਦੀ ਆ। ਕੌਣ ਉੱਥੇ ਆਉਂਦਾ, ਕੌਣ ਜਾਂਦਾ ਆ, ਇਹਦੇ ਬਾਰੇ ਮੈਨੂੰ ਹੁਣ ਕੀ ਪਤਾ ਆ। ਪਰ ਤੁਹਾਡੇ ਦਿਮਾਗ ਵਿੱਚ ਇਹ ਗੱਲ ਕਿਉਂ ਆਈ ਆ?
ਉਹ ਉਦਣ ਆਇਆ ਸੀ ਮੱਝ ਦਾ ਵਪਾਰੀ, ਤੇ ਉਹਦੇ ਨਾਲ ਇਹ ਸਲਾਈ ਪਿਆ ਸੀ। ਮੈਨੂੰ ਤੇ ਉਦਣ ਦਾ ਸ਼ੱਕ ਹੋਣ ਡਿਆ, ਉਹ ਨਾ ਕਿਤੇ ਕੋਈ ਗੱਲ ਕਰ ਗਿਆ ਹੋਵੇ।
ਅੱਛਾ, ਇਹ ਫਿਰ ਬੜੇ ਖਤਰੇ ਵਾਲਾ ਕੰਮ ਆ।
ਉਹ ਹੋਰ ਕੀ ਆ, ਆਪ ਤੇ ਫਸੂਗਾ ਹੀ, ਨਾਲ ਸਾਨੂੰ ਫਸਾਊਗਾ।
ਚਲੋ ਇਹਦੇ ਬਾਰੇ ਵੀ ਸੋਚਦੇ ਆ। ਮੈਂ ਰੋਟੀ ਲੈ ਕੇ ਆਉਣੀ ਆ, ਤੁਸੀਂ ਰੋਟੀ ਪਹਿਲਾਂ ਖਾਓ। ਸਵੇਰ ਦੇ ਗਏ ਜੇ ਤੁਸੀਂ ਕੰਮ।
ਉਹ ਮੈਂ ਰੋਟੀ ਖਾਣਾ ਬਾਅਦ ਚ, ਪਹਿਲਾਂ ਇਹਨੂੰ ਲਿਆਵਾਂ ਖਿੱਚ ਕੇ ਹਵੇਲੀਓਂ।
ਤੇਜਿੰਦਰ, ਇੱਥੇ ਗੱਡੀ ਰੋਕ।
ਮੰਮੀ, ਕੀ ਗੱਲ ਹੋ ਗਈ? ਇੱਥੇ ਕਿਹੜਾ ਬਾਜ਼ਾਰ ਹੈ ਕੋਈ? ਲੈਣਾ ਕੁਛ?
ਲੈਣਾ ਨਹੀਂ ਮੈਂ ਕੁਛ ਵੀ, ਬਾਹਰ ਨਿਕਲ ਕੇ ਨਾ ਮੇਰੇ ਨਾਲ ਗੱਲ ਕਰ।
ਮੰਮੀ, ਸਾਰੇ ਘਰ ਦੇ ਜੀ ਬੈਠੇ ਆ, ਇੱਥੇ ਗੱਲ ਕਰ ਲਓ ਜਿਹੜੀ ਕਰਨੀ ਆ।
ਮੈਂ ਤੈਨੂੰ ਕਿਹਾ ਨਾ ਵੀ ਗੱਡੀ ਰੋਕ, ਮੈਂ ਬਾਹਰ ਗੱਲ ਕਰਨੀ ਆ।
ਉੱਥੇ ਸ਼ਾਮੇ ਰੋਕਦਾ ਫਿਰ।
ਸੰਦੀਪ, ਤੂੰ ਵਿੱਚੇ ਬੈਠੀ ਰਹਿ।
ਮੰਮੀ, ਹੁਣ ਕੀ ਗੱਲ ਹੋ ਗਈ ਆ?
ਹੁਣ ਗੱਲ ਮੈਂ ਤੇਰੇ ਨਾਲ ਇਹ ਕਰਨੀ ਆ ਵੀ ਤੂੰ ਚੱਲ ਜਾਣਾ ਕੰਮ ਤੇ, ਜੀਤਾ ਵੀ ਨਹੀਂ ਕਈ ਵਾਰੀ ਘਰ ਹੁੰਦਾ, ਮੈਂ ਹੁੰਨੀ ਆ ਇਕੱਲੀ ਘਰ। ਕੱਲ ਨੂੰ ਇਹ ਕੋਈ ਨੁਕਸਾਨ ਕਰਦੇ ਤੇ ਕੌਣ ਜ਼ਿੰਮੇਵਾਰ ਆ ਫਿਰ?
ਉਹ ਮੰਮੀ, ਨੁਕਸਾਨ ਉਹਨੇ ਕੀ ਕਰਨਾ ਆ? ਪਿਛਲੇ ਜਨਮ ਦਾ ਚੇਤਾ ਹੀ ਆਉਂਦਾ ਨਾ ਬਸ, ਐਡੀ ਵੱਡੀ ਕਿਹੜੀ ਗੱਲ ਆ?
ਨਹੀਂ, ਜੇ ਵੱਡੀ ਗੱਲ ਨਹੀਂ ਤੇ ਤੂੰ ਕਿ ਸੋਫੇ ਤੇ ਸੌਣਾ? ਤੂੰ ਕਿਉਂ ਨਹੀਂ ਉਹਦੇ ਨਾਲ ਸੌਂਦਾ ਫਿਰ?
ਤੇ ਮੰਮੀ, ਇਦਾਂ ਕਿਸੇ ਨੂੰ ਸਾਰੀ ਦਿਹਾੜੀ ਬੰਦ ਕਰਕੇ ਰੱਖਾਂਗੇ ਕਮਰੇ ਦੇ ਵਿੱਚ ਤੇ ਇਹ ਜ਼ੁਲਮ ਨਹੀਂ ਆ?
ਮੈਂ ਕੋਈ ਜ਼ੁਲਮ ਨਹੀਂ ਕਰਨਾ, ਮੈਂ ਇਹਨੂੰ ਬਸ ਬੰਦ ਕਰਕੇ ਰੱਖਣਾ। ਜੇ ਤੈਨੂੰ ਡਰ ਲੱਗਦਾ ਨਾ, ਸਾਨੂੰ ਵੀ ਡਰ ਲੱਗਦਾ ਆ। ਰਹੀ ਗੱਲ ਰੋਟੀ ਪਾਣੀ ਦੀ, ਉਹ ਮੈਂ ਟਾਈਮ ਟੂ ਟਾਈਮ ਪਹੁੰਚਾ ਦਿਆ ਕਰੂੰਗੀ, ਉਹਦੀ ਨਾ ਤੂੰ ਫਿਕਰ ਕਰੀਂ।
ਮੰਮੀ, ਮੈਨੂੰ ਤੇ ਇਹ ਬਿਲਕੁਲ ਗਲਤ ਲੱਗਣ ਡਿਆ ਵਾ। ਜੇ ਅਸੀਂ ਉਹਨੂੰ ਆਪਣੇ ਘਰ ਲਿਆਂਦਾ ਵਾ ਉੱਥੇ ਸਲਾਹ ਕਰਕੇ, ਇਹਦਾ ਮਤਲਬ ਇਹ ਥੋੜੀ ਹੁਣ ਵੀ ਅਸੀਂ ਉਹਨੂੰ ਆਪਣੀ ਮਰਜ਼ੀ ਨਾਲ ਕਮਰੇ 'ਚ ਬੰਦ ਕਰਕੇ ਰੱਖਾਂਗੇ। ਇਹ ਤੇ ਨਿਰਾ ਜ਼ੁਲਮ ਆ ਮੰਮੀ।
ਇਹ ਜ਼ੁਲਮ ਤੈਨੂੰ ਲੱਗਦਾ ਨਾ, ਮੈਨੂੰ ਨਹੀਂ ਲੱਗਦਾ, ਠੀਕ ਆ? ਜੇ ਉਹਨੇ ਕੋਈ ਨੁਕਸਾਨ ਪਹੁੰਚਾਤਾ ਕੱਲ ਨੂੰ ਮੈਨੂੰ, ਤੇ ਤੂੰ ਇਹਦੀ ਜ਼ਿੰਮੇਵਾਰੀ ਚੁੱਕਦਾ ਆ? ਦੱਸ ਨਾ ਮੈਨੂੰ। ਤੇ ਜੇ ਤੂੰ ਨਹੀਂ ਮੇਰੀ ਮੰਨਣੀ ਸੁਣਨੀ ਤੇ ਫਿਰ ਤੂੰ ਇਹਨੂੰ ਰੱਖ ਲਾ, ਤੈਨੂੰ ਮਾਂ ਦੀ ਕੋਈ ਫਿਕਰ ਨਹੀਂ ਆ। ਫਿਰ ਮੈਂ ਆਪਣੀ ਭੈਣ ਕੋਲ ਚਲ ਜਾਂਦੀ ਆ, ਜਦੋਂ ਇਹ ਠੀਕ ਹੋ ਜਾਏਗੀ ਨਾ ਉਦੋਂ ਆ ਜਾਵਾਂਗੀ ਫਿਰ।
ਚਲੋ ਠੀਕ ਆ, ਆ ਜਾਓ।
ਚਲ ਆ ਜੀ ਤੇ।
ਦੀਦੀ ਬੈਠੇ ਹੋ?
ਹਾਂ ਬੈਠੀ ਕੋਮਲ।
ਦੀਦੀ, ਤੁਸੀਂ ਤਾਂ ਮੈਨੂੰ ਵਿੱਚ ਬੈਠਣ ਨਹੀਂ ਸੀ ਦਿੱਤਾ। ਮੈਂ ਸਾਰਾ ਕੁਝ ਹੀ ਸੁਣ ਲਿਆ। ਸੰਦੀਪ ਦੀਦੀ ਹੁਣਾਂ ਦੇ ਸਹੁਰਿਆਂ ਨੂੰ ਸਾਰਾ ਕੁਝ ਪਤਾ ਲੱਗ ਗਿਆ ਹੈ। ਮੈਨੂੰ ਤਾਂ ਕਿਤੇ ਇਹ ਡਰ ਲੱਗਦਾ ਇਹ ਨਾ ਹੋਵੇ ਜਿਸ ਤਰ੍ਹਾਂ ਤੁਸੀਂ ਆਣ ਕੇ ਬੈਠੇ ਹੋ ਨਾ, ਸੰਦੀਪ ਦੀਦੀ ਵੀ ਇੱਥੇ ਆਣ ਕੇ ਬਹਿ ਜਾਣ।
ਕੋਮਲ, ਮੇਰੀ ਗੱਲ ਸੁਣ, ਤੂੰ ਨਾ ਆਪਣੀ ਉਮਰ ਦਾ ਖਿਆਲ ਰੱਖ ਤੇ ਤੈਨੂੰ ਸਾਡੇ ਘਰ ਦੀ ਇੰਨੀ ਟੈਨਸ਼ਨ ਲੈਣ ਦੀ ਲੋੜ ਨਹੀਂ, ਚੰਗਾ? ਮੰਮੀ, ਇਹ ਕੋਮਲ ਨੇ ਕਿੰਨੇ ਕੁ ਦਿਨ ਰਹਿਣਾ ਆਪਣੇ ਕੋਲ?
ਮੈਂ ਕਿਹਾ ਕੀ ਹੋ ਗਿਆ ਵਾ, ਕੀ ਕਹਿਤਾ ਕੋਮਲ ਨੇ?
ਉਹਨੇ ਨਾ ਜਦੋਂ ਸੰਦੀਪ ਦੇ ਸਹੁਰੇ ਆਏ ਨਾ, ਸਾਰਾ ਕੁਝ ਹੀ ਸੁਣ ਲਿਆ ਤੇ ਮੈਨੂੰ ਪਤਾ ਕੀ ਕਹਿਣ ਡਈ ਕਿ ਕਿਤੇ ਸੰਦੀਪ ਨਾ ਤੇਰੇ ਵਾਂਗੂ ਘਰ ਆ ਕੇ ਬਹਿ ਜੇ।
ਹਾਂ।
ਤੇ ਇਹਨੇ ਸਾਰੇ ਰਿਸ਼ਤੇਦਾਰੀ 'ਚ ਭੰਡ ਦੇਣਾ ਸਾਨੂੰ।
ਇਹਨੇ ਅੱਜ ਮੈਨੂੰ ਕਹਿਣ ਡਈ ਆ, ਇਹਨੇ ਕਈ ਥਾਵਾਂ ਤੇ ਜਾ ਕੇ ਦੱਸਣਾ, ਜਾ ਕੇ ਮਾਸੀ ਜੀ ਨੂੰ ਦੱਸੂਗੀ। ਮਾਸੀ ਜੀ ਦਾ ਤੁਹਾਨੂੰ ਅੱਗੇ ਪਤਾ, ਕਈ ਥਾਈਂ ਜਾ ਕੇ ਦੱਸਣਾ।
ਆਹੋ ਉਹ ਤੇ ਹੈ, ਉਧਰੋਂ ਇਹ ਆਈ ਸੀਗੀ ਤੇ ਉਧਰੋਂ ਉਹਦੇ ਸਹੁਰੇ ਆ ਗਏ ਉਹਨੂੰ ਲੈ ਕੇ ਸੰਦੀਪ ਨੂੰ, ਤੇ ਸਾਰਾ ਰੌਲਾ ਪਾ ਕੇ ਇੱਥੇ ਚਲ ਗਏ, ਤੇ ਪਤਾ ਤੇ ਉਹਨੂੰ ਲੱਗਣਾ ਸੀ ਨਾ।
ਪਤਾ ਨਹੀਂ ਇਹਨੇ ਉੱਥੇ ਖਲੋ ਕੇ ਕਿਤੇ ਗੱਲਾਂ ਸੁਣ ਲਈਆਂ ਵਾ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਕੋਈ ਬਹਾਨਾ ਬਹੂਨਾ ਬਣਾ ਕੇ ਨਾ ਘਲਾਉਣੀ ਆ ਇਹਨੂੰ ਇੱਥੋਂ।
ਮੰਮੀ, ਟੈਨਸ਼ਨ ਤੇ ਹੁੰਦੀ ਆ, ਪਤਾ ਕਿੰਨਾ ਗਲਤ ਬੋਲਦੀ ਆ।
ਚੱਲ ਕੋਈ ਗੱਲ ਨਹੀਂ, ਇੰਨਾ ਕੁ ਗੁੱਸਾ ਕਰਨ ਡਈ ਆ, ਕੋਈ ਗੱਲ ਨਹੀਂ, ਘਲਾ ਦਿੰਨੇ ਉਹਨੂੰ, ਕੋਈ ਬਹਾਨਾ ਬਣਾਉਣੀ ਆ ਮੈਂ। ਹੈ ਤੇ ਗਲਤੀ ਆ, ਸਾਰੀ ਰਿਸ਼ਤੇਦਾਰੀ ਚ ਭੰਡਣਾ ਹੁਣ ਇਹਨਾਂ ਨੇ ਸਾਨੂੰ ਵੀ ਇਹਨਾਂ ਦੀ ਕੁੜੀ ਦਾ ਇਦਾਂ ਹੋਇਆ ਵਾ, ਅੱਗੇ ਇੱਕ ਬੈਠੀ ਆ, ਦੂਜੀ ਦਾ ਵੀ ਇਦਾਂ ਰੌਲਾ ਪੈ ਗਿਆ ਵਾ। ਹੈ ਤੇ ਟੈਨਸ਼ਨ ਵਾਲੀ ਗੱਲ ਹੀ ਆ, ਤੇ ਪਰ ਹੁਣ ਕਰੀਏ ਕੀ?
ਭੇਜੋ ਇਹਨੂੰ ਕਿਸ ਤਰ੍ਹਾਂ ਇੱਥੋਂ ਬਹਾਨਾ ਬੁਨਾ ਲਾ ਕੇ।
ਨਹੀਂ ਭੇਜਦੀ ਆ ਮੈਂ, ਕੋਈ ਗੱਲ ਨਹੀਂ, ਇਹਨੂੰ ਕੋਈ ਬਹਾਨਾ ਬਣਾ ਕੇ ਨਾ ਤੇ ਕਹਿੰਨੀ ਆ ਵੀ ਕੋਮਲ ਫੇਰ ਆ ਜੀ। ਚੱਲ ਜਾ ਤੂੰ ਕੋਈ ਕੰਮ ਕਾਰ ਕਰ ਲੈ।
ਉਹ ਯਾਰ ਘਰੇ ਕਰ ਲੈਂਦਾ ਜਿਹੜੀ ਗੱਲ ਕਰਨੀ ਸੀ, ਤੂੰ ਮੋਟਰ ਤੇ ਲੈ ਕੇ ਆ ਗਿਆ।
ਉਹ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਘਰ ਨਹੀਂ ਹੋ ਸਕਦੀਆਂ, ਤਾਂ ਤੈਨੂੰ ਬਾਹਰ ਲੈ ਕੇ ਆਇਆ, ਨਹੀਂ ਤਾਂ ਮੈਨੂੰ ਕੋਈ ਸ਼ੌਂਕ ਥੋੜ੍ਹੀ ਚੜਿਆ ਸੀ।
ਦੁਪਹਿਰ ਇੰਨੀ ਲੱਗੀ ਉਤੋਂ, ਉੱਤੋਂ ਦੁਪਹਿਰ ਲੱਗੀ ਇੰਨੀ।
ਉਹ ਮੈਂ ਤੇ ਤਾਂ ਲੈ ਕੇ ਆਇਆ, ਖਰੇ ਤੇਰੇ ਦਿਮਾਗ 'ਚ ਕੋਈ ਗੱਲ ਪੈ ਜੇ।
ਦੱਸ ਕੀ ਗੱਲ ਕਰਨੀ ਮੇਰੇ ਨਾਲ ਏਡੀ ਜ਼ਰੂਰੀ?
ਯਾਰ ਵੇਖ, ਮੈਂ ਤੇਰੇ ਨਾਲ ਝੱਕਦਾ ਗੱਲ ਤਾਂ ਨਹੀਂ ਕਰਦਾ, ਮੈਂ ਰਹਿਣ ਡਿਆ ਵਾਂ ਘਰ ਜਵਾਈ। ਜੇ ਮੈਂ ਭਰਾਦਾਰੀ ਦੇ ਤੌਰ ਤੇ ਸਮਝਾਉਣਾ ਹੋਏ ਨਾ ਤੈਨੂੰ, ਤੇ ਆਹ ਜੋ ਕੁਛ ਘਰ 'ਚ ਚੱਲਣ ਡਿਆ ਵਾ ਨਾ, ਇਹ ਬਹੁਤ ਗਲਤ ਚੱਲ ਰਿਹਾ। ਜੇ ਤੂੰ ਮੇਰੇ ਮਨ ਦੀ ਪੁੱਛੇ ਨਾ, ਆ ਪ੍ਰਭ ਪੁਰਬ ਵਾਲੀ ਗੱਲ ਸਾਰੀ ਝੂਠੀ ਓ, ਤੇ ਕੋਈ ਪੁਨਰ ਜਨਮ ਨਹੀਂ ਹੁੰਦਾ।
ਯਾਰ ਕੀ ਕਰੀਏ ਹੁਣ ਫਿਰ? ਹੁਣ ਜੇ ਇਦਾਂ ਹੋਇਆ ਵਾ, ਤੁਹਾਡੇ ਸਾਹਮਣੇ ਹੋਇਆ ਨਾ, ਮੈਂ ਤੇ ਨਹੀਂ ਹੈਗਾ ਘਰ, ਮੈਨੂੰ ਤੇ ਕੁਛ ਸਮਝ ਨਹੀਂ ਲੱਗਣ ਦੀ। ਜੇ ਮੰਮੀ ਨੂੰ ਮੈਂ ਕਿਹਾ ਵਾ ਉਦਣ ਵੀ ਕਿਤੇ ਲੈ ਜਾਈਏ ਉਹਨੂੰ, ਹਸਪਤਾਲ ਲੈ ਜਾਈਏ, ਕਿਸੇ ਬਾਬੇ ਕੋਲ ਲੈ ਜਾਈਏ, ਪਤਾ ਤੇ ਲੱਗੇ ਗੱਲ ਕੀ ਆ। ਇਹ ਤੇ ਨਾਟਕ ਕਰਦੀ ਹੋਊਗੀ ਤੇ ਫਿਰ ਵੀ ਪਤਾ ਲੱਗ ਜਾਊਗਾ। ਤੇ ਜੇ ਸੱਚ ਹੋਇਆ ਤੇ ਯਾਰ ਉਹਦਾ ਕੋਈ ਹੱਲ ਲੱਭਾਂਗੇ।
ਯਾਰ ਇਹੀ ਤੇ ਗੱਲ ਆ, ਤੂੰ ਉਹ ਚੀਜ਼ਾਂ ਨਹੀਂ ਵੇਖੀਆਂ ਜੋ ਮੈਂ ਤੇ ਮੰਮੀ ਨੇ ਵੇਖੀਆਂ, ਤੂੰ ਤਾਂ ਹੀ ਯਕੀਨ ਨਹੀਂ ਕਰਨ ਡਿਆ। ਜਿੱਦਣ ਆਹ ਸਭ ਕੁਝ ਤੇਰੇ ਸਾਹਮਣੇ ਹੋਊਗਾ ਨਾ, ਤੈਨੂੰ ਉਦਣ ਯਕੀਨ ਆਉਣਾ।
ਯਾਰ ਕਿੰਨੇ ਚਾਵਾਂ ਨਾਲ ਵਿਆਹ ਕੀਤਾ ਸੀਗਾ, 4 ਦਿਨ ਬਾਅਦ ਘਰ ਚ ਆਹ ਕੰਮ ਹੋ ਗਿਆ। ਅਜੇ ਤੇ ਗੱਲ ਰਿਸ਼ਤੇਦਾਰਾਂ ਤੱਕ, ਪਿੰਡ ਵਾਲਿਆਂ ਤੱਕ ਨਹੀਂ ਪਹੁੰਚੀ। ਜੇ ਗੱਲ ਇੱਥੋਂ ਤੱਕ ਪਹੁੰਚ ਗਈ, ਮੈਂ ਤੇ ਗਲੀ 'ਚ ਫਿਰਨ ਜੋਗਾ ਨਹੀਂ ਰਹਿਣਾ ਨਾ।
ਤੇ ਤੂੰ ਹੀ ਬਾਰ-ਬਾਰ ਕਹਿਣ ਡਿਆ ਵੀ ਬਾਬਿਆਂ ਕੋਲ ਚੱਲ ਜਾਈਏ। ਉਹ ਬਾਬੇ ਅੱਜ ਕੱਲ ਇੰਨੇ ਨੇ ਗੱਫੇ ਮੰਗਦੇ ਨੋਟਾਂ ਦੇ, ਕਿੱਥੋਂ ਦੇਂਗਾ? ਆ ਹੁਣ ਤੂੰ ਇੰਨਾ ਖਰਚਾ ਕੀਤਾ ਵਿਆਹ ਤੇ। ਉਹ ਮੈਂ ਤੇ ਤੈਨੂੰ ਭਰਾ ਕਰਕੇ ਸਮਝਾਉਣ ਡਿਆ, ਹੱਲੇ ਵੀ ਸਮਝ ਜਾ, ਮੰਨ ਲਾ ਮੰਮੀ ਦੀਆਂ ਗੱਲਾਂ।
ਯਾਰ ਮੇਰੀ ਮੰਮੀ ਨਾਲ ਵੀ ਉੱਥੇ ਇਹੋ ਗੱਲ ਹੋਈ ਸੀ। ਮੈਨੂੰ ਤਰਸ ਆਉਂਦਾ ਉਹਦੀ ਮਾਂ ਤੇ। ਯਾਰ ਪਿਓ ਸਿਰ ਤੇ ਨਹੀਂ ਆ, ਭੈਣ ਇੱਕ ਪਹਿਲੋਂ ਤਲਾਕ ਲੈ ਕੇ ਘਰ ਬੈਠੀ ਐ। ਮੇਰਾ ਤਾਂ ਵਿਚਾਰੀ ਨੂੰ ਤੰਗ ਕਰਨ ਨੂੰ ਜੀ ਨਹੀਂ ਕਰਦਾ।
ਠੀਕ ਆ ਫਿਰ, ਬਣਿਆ ਰਹਿ ਸਮਾਜ ਸੇਵੀ। ਉਹ ਜਿੱਦਣ ਤੇਰਾ ਘਰ ਲੁੱਟ ਪੁੱਟ ਕੇ ਲੈ ਗਈ ਨਾ, ਤੇ ਹੱਥ ਮਲਦਾ ਰਹਿ ਜਾਏਗਾ। ਤੇ ਇੱਕ ਗੱਲ ਸੁਣ ਲਾ, ਆਹ ਜਿਹੜੇ ਮਾਨਸਿਕ ਰੋਗ ਦੇ ਬਿਮਾਰ ਹੁੰਦੇ ਨਾ, ਇਹਨਾਂ ਤੇ ਕੇਸ ਨਹੀਂ ਹੁੰਦਾ ਕੋਈ।
ਯਾਰ ਕੀ ਕਰੀਏ ਫਿਰ? ਜਿੱਥੋਂ ਤੱਕ ਯਾਰ ਮੈਨੂੰ ਲੱਗਦਾ ਨਾ, ਕੁੜੀ ਸੱਚੀ ਆ, ਸੱਚੀ ਉਹਨੂੰ ਕੋਈ ਦਿੱਕਤ ਹੈਗੀ ਆ। ਤੇ ਬਾਕੀ ਮੈਂ ਉਹਦੇ ਨਾਲ ਗੱਲ ਕੀਤੀ ਸੀ ਇੱਕ ਵਾਰੀ, ਬਸ ਉਹਨੂੰ ਘਰ ਦਾ ਐਡਰੈਸ ਯਾਦ ਆ ਲੈਣ ਦੇ ਤੇ ਆਪਾਂ ਉੱਥੇ ਪਹੁੰਚ ਜਾਂਗੇ, ਸਾਰੀ ਗੱਲ ਕਲੀਅਰ ਹੋ ਜਾਊਗੀ। ਉਹ ਫਿਰ ਤੇ ਪਤਾ ਲੱਗ ਜਾਊਗਾ ਨਾ ਕਿ ਪੁਨਰਜਨਮ ਵਾਲੀ ਗੱਲ ਝੂਠੀ ਕਹਿੰਦੀ ਆ ਕਿ ਸੱਚ ਕਹਿੰਦੀ ਆ।
ਠੀਕ ਆ ਫਿਰ, ਇਹ ਵੀ ਕਰਕੇ ਵੇਖ ਲਾ, ਲੱਭ ਲਾ ਉਹਦੇ ਘਰ ਦੇ ਜੇ ਤੈਨੂੰ ਲੱਭਦੇ ਆ ਤੇ। ਮੈਨੂੰ ਤੇ ਨਹੀਂ ਮੰਨਣ ਚ ਆਉਂਦੀਆਂ ਗੱਲਾਂ ਜਿਹੜੀਆਂ ਤੂੰ ਕਰਨ ਡਿਆ।
ਉਹ ਯਾਰ ਮੰਨਣ 'ਚ ਤੇ ਮੇਰੇ ਵੀ ਨਹੀਂ ਆਉਂਦੀਆਂ। ਤੂੰ ਤੇ ਇਦਾਂ ਕਹਿਣ ਡਿਆ ਜਿੱਦਾਂ ਮੈਂ ਡਿਪਲੋਮਾ ਕੀਤਾ ਪੁਨਰਜਨਮ ਦਾ। ਬਾਕੀ ਯਾਰ ਵੇਖ, ਜੇ ਹੁਣ ਵਿਆਹ ਕੇ ਲਿਆਂਦੀ ਆ ਨਾ, ਇੱਕ ਵਾਰੀ ਹੁਣ ਜਾਂਚ ਪੜਤਾਲ ਤੇ ਕਰਾਂਗੇ ਹੀ ਨਾ। ਬਾਕੀ ਅੱਗੇ ਜੋ ਕਰਮਾਂ 'ਚ ਹੋਊਗਾ। ਚੱਲ ਆ ਚੱਲੀਏ ਘਰ ਹੁਣ।
ਚੱਲ ਤੂੰ ਗੱਡੀ ਸਟਾਰਟ ਕਰ, ਆ ਮੈਂ ਦੋ ਕੰਬੀਆਂ ਤੋੜ ਲਾਂ, ਮੈਂ ਕਿਹਾ ਚਟਨੀ ਖਾਣੇ ਘਰ ਜਾ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੀਰੀਜ਼ ਚੱਲਦੀ ਪਈ ਆ ਜੀ ਆਪਣੀ Noonh da Punar Janam. ਤੁਸੀਂ ਸਾਰੇ ਜਾਣੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਜੇ ਤੇ ਅੱਗੇ ਅੱਗੇ ਯਾਰ ਹੁਣ ਇਹਦੇ ਵਿੱਚ ਨਾ ਬਹੁਤ ਚੀਜ਼ਾਂ ਖੁੱਲਣ ਵਾਲੀਆਂ ਵਾ, ਉਹ ਸਾਰੀਆਂ ਆਪਾਂ ਦੇਖਾਂਗੇ। ਜਿੱਦਾਂ ਆਪਾਂ ਵਿੱਚ ਵਿੱਚ ਸੀਨ ਦਿਖਾਉਂਦੇ ਆ ਤਾਏ ਤਾਈ ਦੇ ਤੇ ਉਹਨਾਂ ਦੇ ਨਾਲ ਇੱਕ ਘਰ ਮੁੰਡਾ ਆ, ਉਹ ਸਾਰੀਆਂ ਚੀਜ਼ਾਂ ਦਾ ਸੰਦੀਪ ਦੇ ਨਾਲ ਕੀ ਕਨੈਕਸ਼ਨ ਆ ਤੇ ਜੇ ਇਹਦਾ ਇਹਨਾਂ ਕਨੈਕਸ਼ਨ ਹੈਗਾ ਆ ਆਪਸ ਵਿੱਚ ਤੇ ਉਹ ਕਿੱਦਾਂ ਕਿੱਦਾਂ ਉਹਦਾ ਪਰਦਾ ਖੁੱਲੂਗਾ, ਫਿਰ ਅੱਗੇ ਜਾ ਕੇ ਕੀ ਹੋਊਗਾ ਤੇ ਸਹੁਰੇ ਜਿਹੜੇ ਆ ਉਹ ਸੰਦੀਪ ਨੂੰ ਅਸੈਪਟ ਕਰਦੇ ਆ ਕਿ ਨਹੀਂ ਕਰਦੇ, ਤੇ ਜਾਂ ਫਿਰ ਸੰਦੀਪ ਅੱਗੇ ਜਾ ਕੇ ਹੋਰ ਜ਼ਿਆਦਾ ਘਰ ਦਾ ਮਾਹੌਲ ਖਰਾਬ ਕਰਦੀ ਆ ਕਿ ਜਾਂ ਫਿਰ ਤਜਿੰਦਰ ਸਾਰਾ ਕੁਝ ਠੀਕ ਠਾਕ ਕਰਦਾ ਵਾ, ਉਹ ਸਾਰੀਆਂ ਚੀਜ਼ਾਂ ਆਪਾਂ ਦੇਖਾਂਗੇ। ਤੇ ਜੀਤਾ ਜਿਹੜਾ ਘਰ ਜਵਾਈ ਰਹਿ ਰਿਹਾ ਵਾ ਉਹਦਾ ਕੀ ਬਣੂਗਾ ਤੇ ਉਹ ਸਾਰਾ ਕੁਝ ਆਪਾਂ ਵੀਡੀਓ ਦੇ ਵਿੱਚ ਦੇਖਣਾ ਵਾ। ਤੇ ਆਪਣਾ ਕਮੈਂਟ ਕਰਕੇ ਸਾਰੇ ਜਾਣੇ ਰਿਵਿਊ ਜ਼ਰੂਰ ਦਿਓ ਕਿ ਤੁਹਾਨੂੰ ਸਟੋਰੀ ਕਿੱਦਾਂ ਦੀ ਲੱਗਦੀ ਪਈ ਆ। ਥੋੜ੍ਹੀ ਜਿਹੀ ਨਾਲੇ ਆਪਾਂ ਇਸ ਵਾਰੀ ਡਿਫਰੈਂਟ ਸਟੋਰੀ ਲੈ ਕੇ ਆਏ ਯਾਰ, ਹਰ ਵਾਰੀ ਬਸ ਉਹ ਨੂੰਹ ਸੱਸ ਦੀ ਲੜਾਈ, ਨਨਾਣ ਭਰਜਾਈ ਦੀ ਲੜਾਈ, ਹੈ ਨਾ। ਆਪੇ ਤੁਸੀਂ ਕਹਿੰਦੇ ਜੇ ਭਾਜੀ ਕੁਛ ਡਿਫਰੈਂਟ ਲੈ ਕੇ ਆਓ, ਕੁਛ ਡਿਫਰੈਂਟ ਲੈ ਕੇ ਆਓ, ਤੇ ਜੇ ਆਪਾਂ ਹੁਣ ਇਸ ਵਾਰੀ ਇਹ ਡਿਫਰੈਂਟ ਸਟੋਰੀ ਲੈ ਕੇ ਆਏ ਹਾਂ, Noonh da Punar Janam, ਬਿਲਕੁਲ ਡਿਫਰੈਂਟ CONCEPT ਆ। ਅੱਗੇ ਜਾ ਕੇ ਜਦੋਂ ਤੁਹਾਨੂੰ ਸਟੋਰੀ ਥੋੜ੍ਹੀ ਜਿਹੀ ਸਮਝ ਲੱਗਣ ਲੱਗ ਪਊਗੀ ਨਾ ਕਿ ਮਤਲਬ ਕੀ ਹੋਣਾ ਹੈ ਅੱਗੇ, ਕਿੱਦਾਂ ਚੱਲੂਗੀ ਅੱਗੇ, ਤੇ ਫਿਰ ਤੁਹਾਡਾ ਇੰਟਰਸਟ ਹੋਰ ਜ਼ਿਆਦਾ ਬਣ ਜਾਊਗਾ ਸਟੋਰੀ ਦੇ ਵਿੱਚ। ਇਸ ਕਰਕੇ ਸਾਰੇ ਜਾਣੇ ਇੱਦਾਂ ਹੀ ਬਸ ਆਪਣਾ ਪਿਆਰ ਦਿੰਦੇ ਰਹੋ। ਤੇ ਜਿਨ੍ਹਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਥੱਲੇ ਰੈੱਡ ਕਲਰ ਦਾ ਬਟਨ ਹੋਏਗਾ, ਉਸ 'ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਕੇ ਯਾਰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ। ਚੰਗਾ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਪਣਾ ਖਿਆਲ ਰੱਖਿਓ।